ਆਪਾਂ ਅੱਜ ਜਿਹੜਾ ਕੇਸ ਲੈ ਕੇ ਆਇਆਂਗੇ, ਜਰਮਨ ਸ਼ੈਫਰਡ ਡੌਗ ਹੈ। ਇਸ ਦੀ ਹਾਲਤ ਬਹੁਤ ਜ਼ਿਆਦਾ ਸੀਰੀਅਸ ਹੋ ਗਈ। ਸੀਰੀਅਸ ਹੋਣ ਦਾ ਕਾਰਨ ਇਸ ਦੇ ਤੇਜ਼ ਬੁਖਾਰ ਦੇ ਵਿੱਚ ਬੋਤਲਾਂ ਲਾਉਣਾ, ਕਿਉਂਕਿ ਇਹਨੂੰ ਇੱਕ ਸੌ ਪੰਜ, ਇੱਕ ਸੌ ਛੇ ਬੁਖਾਰ ਰਹਿੰਦਾ ਸੀਗਾ ਘੱਟੋ ਘੱਟ ਪੰਜ ਛੇ ਦਿਨਾਂ ਤੋਂ। ਸੋ ਪੰਜੇ ਛੇ ਦਿਨ ਬਾਈ ਜੀ ਹੋਰਾਂ ਨੇ ਕਿਸੇ ਨੂੰ ਵਿਖਾਇਆ, ਸੋ ਉਹਨਾਂ ਨੇ ਇਸ ਦੇ ਕੋਈ ਥਰਮਾਮੀਟਰ ਨਹੀਂ ਯੂਜ਼ ਕਰਿਆ, ਸੋ ਵੈਸੇ ਹੀ ਬੋਤਲਾਂ ਲਾ ਦਿੱਤੀਆਂ ਤੇ ਜਿਉਂ-ਜਿਉਂ ਬੋਤਲਾਂ ਲੱਗਦੀਆਂ ਗਈਆਂ, ਇਸ ਦੀ ਹਾਲਤ ਹੋਰ ਵੀ ਖਰਾਬ ਹੁੰਦੀ ਗਈ। ਤੇ ਅੱਜ ਆਪਾਂ ਇਸ ਨੂੰ ਵੇਖਿਆ, ਇਸ ਦਾ ਬੁਖਾਰ ਇੱਕ ਸੌ ਛੇ ਸੀਗਾ। ਸੋ ਪਹਿਲਾਂ ਆਪਾਂ ਇਸ ਨੂੰ ਇੱਕ ਇੰਜੈਕਸ਼ਨ ਦਿੱਤਾ ਆਈਵੀ, ਉਸ ਤੋਂ ਬਾਅਦ ਇਸ ਦੇ ਉੱਪਰ ਆਪਾਂ ਪਾਣੀ ਪਵਾ ਰਹੇ ਹਾਂਗੇ। ਪਾਣੀ ਪਵਾਉਣ ਦੇ ਨਾਲ ਤੇ ਜਦੋਂ ਟੈਂਪਰੇਚਰ ਇਸ ਦਾ ਨਾਰਮਲ ਹੋ ਗਿਆ, ਉਸ ਤੋਂ ਬਾਅਦ ਆਪਾਂ ਬਾਕੀ ਟਰੀਟਮੈਂਟ ਕਰਾਂਗੇ। ਸੋ ਇਸ ਦੀਆਂ ਲੱਤਾਂ ਬਿਲਕੁਲ ਕੰਮ ਛੱਡ ਗਈਆਂ ਤੇ ਹੁਣ ਬਿਲਕੁਲ ਟੈਂਪਰੇਚਰ ਨਾਰਮਲ ਹੋ ਗਿਆ, ਇੱਕ ਸੌ ਇੱਕ ਆ ਗਿਆ। ਹੁਣ ਆਪਾਂ ਇਸ ਦੇ ਟਰੀਟਮੈਂਟ ਕਰਾਂਗੇ ਜੋ ਬਾਕੀ ਰਹਿੰਦਾ, ਪ੍ਰੋਪਰ ਡ੍ਰਿਪ ਲਾਵਾਂਗੇ, ਡ੍ਰਿਪ ਦੇ ਨਾਲ ਨਾਲ ਇਸ ਨੂੰ ਇੰਜੈਕਸ਼ਨ ਦੇਵਾਂਗੇ। ਤੁਸੀਂ ਐਜ ਵੇਖੋ, ਇਸ ਦੀਆਂ ਬਿਲਕੁਲ ਕੰਮ ਛੱਡ ਗਈਆਂ। ਕੰਮ ਛੱਡਣ ਦਾ ਕਾਰਨ ਇਹੀ ਆ ਕਿਉਂਕਿ ਇੰਨੇ ਤੇਜ਼ ਬੁਖਾਰ ਦੇ ਵਿੱਚ ਬੋਤਲ ਲਾਉਣਾ ਮੌਤ ਨੂੰ ਇੱਕ ਤਰ੍ਹਾਂ ਦਾ ਸੱਦਾ ਗਾ। ਸੋ ਜਦੋਂ ਵੀ ਕੋਈ ਆਪਣੇ ਟਰੀਟਮੈਂਟ ਕਰਦੇ ਹੋ ਤਾਂ ਟੈਂਪਰੇਚਰ ਜ਼ਰੂਰ ਵੇਖਣਾ ਚਾਹੀਦਾ, ਚਾਹੇ ਕੋਈ ਵੀ ਜਾਨਵਰ ਹੈ, ਮੱਝਾਂ ਲਾ ਲਓ, ਗਾਵਾਂ ਲਾ ਲਓ ਤੇ ਬੱਕਰੀਆਂ, ਘੋੜੇ, ਕੋਈ ਕੁਛ ਵੀ ਜਾਨਵਰ ਆ, ਥਰਮਾਮੀਟਰ ਜ਼ਰੂਰ ਵਰਤੋ ਤਾਂ ਕਿ ਆਪਾਂ ਨੂੰ ਟੈਂਪਰੇਚਰ ਤੋਂ ਬਾਅਦ ਟਰੀਟਮੈਂਟ ਕਰ ਸਕੀਏ।